ਸਰਨ ਫਰੰਟ ਰਿਕਰ ਫਰੰਟ ਦੇ ਇਹਨਾਂ ਦੇ ਇਹ ਤਾਂ ਬਨਾਉਟੀ ਨਾ ਦਵਾ ਸਕਦੇ ਇਹ ਕੋਸਲ ਤੇ ਅੰਡਰਟੇਕਿੰਗ ਹੀ ਹੈ ਗਵਰਨਮੈਂਟ ਨੇ ਸਕੀਮ ਦਿੱਤੀ ਹੈ ਅੰਦਰ ਇਸ ਨੂੰ ਟਾਲੋ ਫਾਡੋਂ ਪ੍ਰਾਪੇਰ ਜੀ ਹੈ ਇਹ ਮਿਨੀਸ਼ੀਓ ਦੇ ਕੈਪੀਟਲ ਰੈਸਟਸ ਕੜੀ ਹੋਣ ਸੰਬੰਧ ਤੋਂ ਮਾਜਿਸ ਪ੍ਰੋਜੈਕਟਸ ਬੈਕਸਿੰਗ ਸੰਧੂ ਐਕਸ ਪ੍ਰੈਜ਼ੀਡੈਂਟ ਪਾਰਸ਼ੀਨ ਰਾਜਪੁਰਾ ਜੋ ਕਿ ਅੱਜ ਦੀ ਨੈਸ਼ਨਲ ਲੋਕਦਾਲਤ ਲੱਗੀ ਹੈ ਇਸ ਚ ਜੋ ਲਿਟਿਗੇਂਸ ਨੇ ਲੋਕਾਂ ਦਾ ਅੱਜ ਬਹੁਤ ਭਰਮਾ ਜੋ ਜੋ ਸਹਿਯੋਗ ਮਿਲਿਆ ਹੈ ਕਿਉਂਕਿ ਲਿਟਿਗੇਂਸ ਵੀ ਚਾਹੁੰਦੇ ਆ ਸਾਡਾ ਜਿਹੜਾ ਜਲਦੀ ਨਿਆਂ ਸਾਨੂੰ ਮਿਲੇ ਔਰ ਸਸਤਾ ਨਿਆਂ ਮਿਲੇ ਔਰ ਅੱਜ ਦੇ ਜਿਹੜੇ ਜਿੰਨੇ ਵੀ ਕੇਸ ਤਕਰੀਬਨ ਮੈਕਸਿਮਮ ਰਿਕਵਰੀ ਸੂਟ ਸੀ ਚਾਹੇ ਉਹ ਬੈਂਕਾਂ ਦੇ ਸੀ ਚਾਹੇ ਉਹ ਆਪਸੀ ਸਪੈਸੀ ਪਰਫਾਰਮੈਂਸ ਦੇ ਦਾਵੇ ਸੀ ਜਾਂ ਰਿਕਵਰੀ ਸੂਟ ਸੀ ਜਾਂ ਫੈਮਿਲੀ ਮੈਟਰ ਸੀ ਉਹਨਾਂ ਦੇ ਵਿੱਚ ਐਮੀਕਬਲੀ ਬੈਠ ਕੇ ਕਾਫੀ ਸੈਟਲਮੈਂਟ ਹੋਈ ਹੈ ਜੋ ਮੈਂ ਦੇਖੀ ਹੈਗੀ ਆ ਔਰ ਇਸ ਦੇ ਨਾਲ ਹੀ ਨਾਲ ਜਦੋਂ ਇਹ ਸੈਟਲਮੈਂਟ ਹੁੰਦੀ ਹੈ ਤਾਂ ਆਪਸੀ ਜਿਹੜਾ ਮਿਲ ਮਿਟਾ ਪਾਰਟੀਆਂ ਦਾ ਉਹ ਵੀ ਦੂਰ ਹੁੰਦਾ ਹੈ ਔਰ ਉਹਦੇ ਨਾਲ ਉਹਨਾਂ ਦੇ ਅੱਗੇ ਜਿਹੜੇ ਸਹਿਯੋਗ ਹੈ ਉਹ ਉਸੇ ਤਰ੍ਹਾਂ ਹੀ ਉਹਨਾਂ ਦਾ ਆਪਸੀ ਫੈਮਿਲੀਆਂ ਦਾ ਰਹੀ ਜਾਂਦਾ ਹੈਗਾ ਆਪਣੀ ਉਹ ਚਾਹੇ ਨੇਬਰਹੂਡ ਦੇ ਹੋਣ ਚਾਹੇ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਉਹਨਾਂ ਦਾ ਆਪਣਾ ਪੂਰਾ ਸਮਾਜ ਦੇ ਵਿੱਚ ਸਹਿਯੋਗ ਹੋ ਜਾਂਦਾ ਹੈ ਉਹਨਾਂ ਦੇ ਮਨ ਦਾ ਜਿਹੜੀ ਕ੍ਰਤਨ ਹੈ ਉਹ ਦੂਰ ਹੋ ਜਾਂਦੀ ਹੈ ਸਰ ਜਿਵੇਂ ਕਿਤੇ ਵਿੱਚ ਕੀਸ ਦੇ ਵਿੱਚ ਆਪਾਂ ਕੋਰਟ ਫੀਸ ਲਾਉਣੀ ਹੈ ਫਿਰ ਇਸ ਤੋਂ ਬਾਅਦ ਕੋਰਟ ਫੀਸ ਦਾ ਕੀ ਬਣਦਾ ਸੀ ਉਹਦੇ 'ਚ ਜਦੋਂ ਜਿਵੇਂ ਸਪੈਸੀਫਿਕ ਬਾਬਨਾ ਦਾਅਵਾ ਦਾਇਰ ਹੋਇਆ ਜਾਂ ਰਿਕਵਰੀ ਸੂਟ ਦਾਇਰ ਹੋਇਆ ਉਹਦੇ ਜਿਹੜੀ ਕੋਰਟ ਫੀਸ ਲਾਈ ਹੈ ਤਾਂ ਉਹਦੇ ਚ ਪਾਰਟੀਆਂ ਦੇ ਸਟੇਟਮੈਂਟ ਲਿਖੀ ਜਾਂਦੀ ਹੈ ਵੀ ਸਾਡਾ ਰਾਜਨਾਮਾ ਹੋ ਗਿਆ ਸਾਡੀ ਜਿਹੜੀ ਕੋਰਟ ਫੀਸ ਹੈ ਮੇ ਕਾਈਂਡਲੀ ਰਿਫੰਡਡ ਤਾਂ ਆਰਡਰ ਜਿਵੇਂ ਜੱਜ ਸਾਹਿਬ ਆ ਨੇ ਜਿਹੜੇ ਉਹ ਆਰਡਰ ਕਰ ਦਿੰਦੇ ਨੇ ਔਰ ਜਿਹੜਾ ਜਿੰਨਾ ਵੀ ਹੈ ਉਹ ਜਿਹੜਾ ਕੱਟ ਕੇ ਉਹਦੇ ਮੁਤਾਬਕ ਜਿਹੜਾ ਹੈਗਾ ਜਿੰਨੀ ਕੋਰਟ ਫੀਸ ਹੈ ਵਾਪਸ ਹੋ ਜਾਂਦੀ ਹੈ ਇਸ ਦੇ ਹਾਂਜੀ ਇਸ ਦੇ ਨਾਲ ਹੀ ਨਾਲ ਅੱਜ ਦੀ ਜਿਹੜੀ ਲੋਕ ਅਦਾਲਤ ਹੈ ਮੈਂ ਤਕਰੀਬਨ ਦੋ ਦਿਨ ਕੋਰਟਾਂ ਦੇ ਵਿੱਚ ਗਿਆ ਤਾਂ ਦੇਖਿਆ ਹੈ ਵੀ ਜੱਜ ਸਾਹਿਬ ਨੇ ਬਹੁਤ ਐਫਰਟਸ ਕੀਤੀਆਂ ਨੇ ਔਰ ਲਿਬਰਲ ਥਿਊਰੀ ਦੇ ਨਾਲ ਰਾਜੀਨਾਮੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਡਾ ਕਹਿਣ ਤੋਂ ਪਤਾ ਵੀ ਜਿਹੜੇ ਪੈਟੀਜੈਂਟਸ ਹੈਗੇ ਆ ਉਹ ਵੱਧ ਤੋਂ ਵੱਧ ਆਪਣੇ ਕੇਸ ਨਾਲ ਲਵਾਉਣਾ ਚਾਹੀਦਾ। ਲਵਾਉਣੇ ਚਾਹੀਦੇ ਆ ਬਿਲਕੁਲ ਲਵਾਉਣੇ ਚਾਹੀਦੇ ਕਿਉਂਕਿ ਜਲਦੀ ਨਿਆ ਮਿਲਦਾ ਹੈਗਾ ਔਰ ਸਸਤਾ ਨਿਆ ਮਿਲਦਾ ਹੈ ਔਰ ਆਪਸੀ ਜਿਹੜਾ ਮੇਲ ਹੈ ਸਭ ਤੋਂ ਵੱਡੀ ਗੱਲ ਹੈ ਆਪਸੀ ਜਿਹੜਾ ਮਨ ਮਿਟਾਇਆ ਉਹ ਦੂਰ ਹੋ ਜਾਂਦਾ ਹੈ। ਜੀ। ਬੰਦੇ ਦਾ ਦੋਖਾ ਬਲਕਿ ਕਿੰਨਾ ਕੁ ਤੁਹਾਨੂੰ ਪਤਾ ਹੈ। ਨੋ ਅੱਜ ਦੀ ਲੋਕ ਅਦਾਲਤ ਦਾ ਲੋਕਾਂ ਨੂੰ ਕਾਫੀ ਫਾਇਦਾ ਹੋਇਆ ਜੀ ਕਿਉਂਕਿ ਅੱਜ ਮੋਸਟਲੀ ਜਿਹੜੇ ਕੇਸਸ ਲਗੇ ਸੀ ਫੈਮਿਲੀ ਮੈਟਰਸ ਲਗੇ ਸੀ ਜਿਨ੍ਹਾਂ ਵਿੱਚ ਹਸਬੰਦ ਵਾਈਫ ਦੇ ਝਗੜੇ ਸੀ ਉਹ ਕਾਫੀ ਮੁਕਾਏ ਗਏ ਹਨ ਜੀ ਤੇ ਬਾਕੀ ਬੈਂਕਾਂ ਦੇ ਜਿਵੇਂ ਲੋਨ ਵਗੈਰਾ ਦੇ ਝਗੜੇ ਸੀ ਉਹ ਵੀ ਕਾਫੀ ਮੁਕਾਏ ਗਏ ਪਰ ਜਨਨ ਸਾਹਿਬ ਕੌਣ-ਕੌਣ ਬੰਦਾ ਲੋਕ ਅਦਾਲਤ 'ਚ ਕੀ ਸੁਣਵਾ ਸਕਦਾ ਹੈ ਲੋਕ ਅਦਾਲਤ ਵਿੱਚ ਗਰੀਬ ਵਿਅਕਤੀ ਜਿਨ੍ਹਾਂ ਦੇ ਜਿਨ੍ਹਾਂ ਕੋਲ ਯਾਨੀ ਕਿ ਨਿਆਂ ਲਈ ਵਿਵਸਥਾ ਨਹੀਂ ਹੈ ਜੀ ਉਹ ਆਪਣੇ ਕੇਸ ਲਵਾ ਸਕਦੇ ਹਨ ਅਪੰਗ ਵਿਅਕਤੀ ਹੈਗੇ ਜੀ ਉਹ ਲਵਾ ਸਕਦੇ ਹਨ ਜਾਂ ਜਿਨ੍ਹਾਂ ਦੇ ਮੀਟਰ ਕੀ ਹੁੰਦਾ ਹੈ ਕੇਸ ਲਵਾਉਣ ਦਾ ਕੇਸ ਲਵਾਉਣ ਲਈ ਐਪਲੀਕੇਸ਼ਨ ਦੇਣੀ ਪੈਂਦੀ ਹੈ ਜਾਂ ਫਿਰ ਜੱਸਾ ਉਹਨੂੰ ਕਹਿਣਾ ਪੈਂਦਾ ਵੀ ਸਾਡਾ ਕੇਸ ਜਿਹੜਾ ਲੋਕਦਾਲਤ ਵਿੱਚ ਰੱਖਿਆ ਜਾਵੇ ਤਾਂ ਜੋ ਸਮਝੌਤੇ ਯਾਨੀ ਕਿ ਸਮਝੌਤਾ ਹੋ ਸਕੇ ਸਾਡਾ ਅੱਛਾ ਕਿਹੜੇ ਜਿਹੇ ਕੇਸ ਹੈ ਜਿਹੜੇ ਇੱਥੇ ਲੱਗ ਸਕਦੇ ਫੈਮਿਲੀ ਮੈਟਰ ਹੋਗੇ ਜੀ ਜਿਵੇਂ ਹਸਬੰਡ ਵਾਈਫ ਦੀ ਲੜਾਈ ਹੋ ਗਈ ਕੋਈ ਕੇਸ ਇੰਸ ਚੱਲਦੇ ਹਨ ਜੀ ਉਹਨਾਂ ਦੇ ਤੇ ਜਾਂ ਫਿਰ ਬੈਂਕਿੰਗ ਮੈਟਰਸ ਹੋਗੇ ਜਿਸ ਤਰ੍ਹਾਂ ਬੈਂਕਾਂ ਤੋਂ ਲੋਨ ਲੈਂਦਾ ਹੋਇਆ ਤੇ ਆਪਣਾ ਬੈਂਕ ਬੈਂਕ ਵਾਲਿਆਂ ਨੇ ਕੇਸ ਪਾਏ ਹੋਏ ਹਨ ਤਾਂ ਉਹ ਆਪਣੇ ਕੇਸ ਜਿਹੜੇ ਹਨ ਲੋਕਦਾਲਤ ਵਿੱਚ ਲਗਵਾ ਸਕਦੇ ਹਨ ਸਰ ਜਿਵੇਂ ਅੱਜ ਜਿਵੇਂ ਕੋਈ ਲੋਕ ਪਾਇਨੇ ਸੀ ਜੀ ਅਪਰੋਕਸਿਮੇਟ ਕਿੰਨੇ ਤੋਂ ਲੋਕ ਕੈਂਡੀਡੇਟਸ ਆ ਗਏ ਜਿਹਦੇ ਇਹ ਕਿੰਨੇ ਕੇਸ ਰਾਈਨ ਸੀ ਸਰ ਦੇਖੋ ਮੈਂ ਕੋਈ ਅਜੇ ਸਾਨੂੰ ਇਹਨਾਂ ਦੀ ਪ੍ਰੋਪਰ ਆਂਕੜਾ ਤਾਂ ਮਿਲਿਆ ਨਹੀਂ ਹੈ ਜੀ ਮੈਂ ਸ਼ਾਮ ਤੱਕ ਇਹ ਕਨਫਰਮ ਕਰ ਸਕਦਾ ਕਿਉਂਕਿ ਸ਼ਾਮ ਤੱਕ ਰਿਪੋਰਟ ਆਏਗੀ ਵੀ ਇਨੇ ਕੇਸ ਨਿਬੜ ਚੁੱਕੇ ਹਨ ਪਰ ਕਾਫੀ ਕੇਸ ਸੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਵੀ ਕਾਫੀ ਭਾਰੀ ਮਾਤਰਾ ਵਿੱਚ ਜਿਹੜੇ ਕੇਸ ਅੱਜ ਉਹ ਹੋਏ ਨਿਬੜੇ ਕਿੰਨੇ ਕਿੰਨੇ ਦੱਸ ਸਕਦੇ ਅੱਜ ਕਿੰਨੇ ਦੱਸ ਸਕਦੇ ਅੱਜ 6 ਬੈਂਚ ਲੱਗੇ ਸੀ ਸਰ ਜਿਹੜੇ ਹੈਗੇ ਸਾਡੇ ਸਭ ਤੋਂ ਜਿਹੜੇ ਬਡੇ ਜੱਜ ਸਾਹਿਬ ਹੈਗੇ ਸਰਦਾਰ ਸ਼੍ਰੀ ਮਨਮੋਹਨ ਭੱਟੀ ਜੀ ਤੇ ਸ਼੍ਰੀ ਕਮਲਜੀਤ ਸਿੰਘ ਜੀ ਤੇ ਮੈਮ ਅਨੂਪਾ ਜੀ ਦਲ ਜੀ ਮੈਮ ਕੁਸ਼ਦੀਪ ਕੌਰ ਜੀ ਸ਼੍ਰੀ ਮੈਂਕਮਰ ਬਾਹਾ ਜੱਜ ਸਾਹਿਬ ਤੇ ਮੈਮ ਸਿਮਰਨਪ੍ਰੀਤ ਕੌਰ ਜੀ ਸਰ ਆਮ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਮੈਂ ਆਮ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਕੇਸ ਲੋਕਦਾਲ ਤੇ ਚਲਵਾ ਕੇ ਜਲਦੀ ਤੋਂ ਜਲਦੀ ਨਿਬੜਵਾ ਸਕਦੇ ਹਨ ਤੇ ਇੱਕ ਸਭ ਤੋਂ ਵੱਡੀ ਗੱਲ ਹੈ ਆਪਸ ਵਿੱਚ ਜਿਹੜਾ ਸਮਝੌਤਾ ਹੁੰਦਾ ਉਸ ਵਿੱਚ ਕਿਸੇ ਦੇ ਮਨ ਵਿੱਚ ਗੈਰ ਵਿਰੋਧ ਨਹੀਂ ਰਹਿੰਦਾ ਜੀ